ਵਾਦੋ ਪਾਦੋ ਪਾਦੋ ਤਾਂ ਨਹੀਂ ਪਾਦਾਂ ਚਾ ਬਾਬਾ ਜੀ ਤੁਸੀਂ ਕਿੱਦਾਂ ਉੱਥੇ ਰਹੇ ਸੀ ਇੰਡੀਆ ਚ ਅਸੀਂ ਇਸ ਤਰ੍ਹਾਂ ਰਹੇ ਹਾਂ ਕਿ ਮੇਰੇ ਬਾਜ਼ਰੇ ਮੈਨੂੰ ਚੁੱਕਿਆ ਹੋਇਆ ਸੀ ਤੇ ਜਦੋਂ ਉੱਥੇ ਬੰਦੇ ਲੱਗੇ ਨੇ ਇਹਨਾਂ ਦੇ ਮਗਰ ਬਰਛੀਆਂ ਲੈ ਕੇ ਉਹਦੇ ਮੈਨੂੰ ਉਸੇ ਸੱਟ ਕੇ ਆ ਗਿਆ ਚਾਰ ਬੰਦੇ ਸੀ ਇਹ ਤੇ ਦੂਸਰੇ ਨੇ ਆਖਿਆ ਵੀ ਅਸੀਂ ਤਾਂ ਵੇਦੇ ਜਾਂਦੇ ਪਏ ਤੇ ਤੂੰ ਇਹ ਮੁੰਡਿਆਂ ਨੂੰ ਚੁੱਕੇ ਮੁੰਡਿਆਂ ਨੂੰ ਕਿਤੇ ਬਾਹਰ ਦੇ ਵਾਟਸੇ ਤੇ ਅਜਾ ਆਪਾਂ ਲੋਕ ਚਲੀਏ ਕਮਾਦ ਦੇ ਵਿੱਚ ਇਹਨੇ ਕਮਾਤ ਲੋਗ ਗਏ ਤੇ ਜਿਹੜੇ ਬੰਦੇ ਨਾਲ ਲੱਭਦੇ ਫਿਰਦੇ ਸੀ ਬismillahirrahmanirrahim ਅਸਲਾਮੁਅਲੈਕਮ ਤੇ ਸਸਰੀਆ ਕਾਲ ਜੀ ਸਾਰੇ ਸਰਦਾਰ ਭਰਾਵਾਂ ਨੂੰ ਅੱਜ ਅਸੀਂ ਤੁਹਾਡੇ ਵਾਸਤੇ ਇੱਕ ਖਿਲ ਪਰਨਾਲੀ ਸਟੋਰੀ ਲੈ ਕੇ ਹਾਜ਼ਰ ਹੋਏ ਆਂ ਦੋਵਾਂ ਸੱਜਣਾ ਮਿੱਤਰਾਂ ਦੀ ਸਟੋਰੀ ਹੈ ਜਿਹੜਾ ਕਾਫੀ ਦੇਰ ਪਹਿਲਾਂ ਵਿਛੜ ਗਏ 47 ਤੋਂ ਬਾਅਦ ਤੇ ਬਾਤ ਜੋ ਇੱਕ ਦੂਸਰੇ ਨੂੰ ਮਿਲਣ ਜਾ ਰਹੇ ਆ ਸਰਦਾਰ ਮਲਕੀਤ ਸਿੰਘ ਸਿੱਧੂ ਇੰਡੀਆ ਤੋਂ ਇੰਡੀਆ ਪੰਜਾਬ ਤੋਂ ਮਿਲਣ ਵਾਸਤੇ ਆਏ ਆ ਉਹਨਾਂ ਨੂੰ ਪੁੱਛਦੇ ਆ ਕਿ ਉਹਨਾਂ ਦੇ ਪੇਲੀ ਦਾ ਸੱਜਣ ਦਾ ਕੀ ਨਾਂ ਸੀ ਮਿੱਤਰ ਦਾ ਤੇ ਕਿੱਦਾਂ-ਕਿੱਦਾਂ ਵਿਛੜੇ ਤੇ ਕੀ ਸਾਰਾ ਕੁਝ ਹੋਇਆ ਸਸਰੀਕਾਲ ਜੀ ਸਰਦਾਰ ਜੀ ਸਸਰੀਕਾਲ ਜੀ ਸਸਰੀਕਾਲ ਸਾਰਿਆਂ ਵੇਖਣਾਂ ਦਰਸ਼ਕਾਂ ਨੂੰ ਮੇਰੇ ਵੱਲੋਂ ਸਾਰ ਪਿਆਰ ਭਰੀ ਸਸਰੀਕਾਲ ਅਸਲਾਮੁਅਲੈਕ ਤੇ ਪਾਜੀ ਤੁਸੀਂ ਆਪਣੇ ਜਿਹੜੇ ਸੱਜਣ ਨੂੰ ਮਿੱਤਰ ਨੂੰ ਮਿਲਣ ਆਏ ਜੇ ਉਹਨਾਂ ਦਾ ਕੀ ਨਾਂ ਸੀ ਉਹਦਾ ਇੰਡੀਆ ਦੇ ਵਿੱਚ ਉਹਦਾ ਨਾਂ ਸੀ ਸਰਜੀਤ ਸਿੰਘ ਅੱਛਾ ਸਰਜੀਤ ਸਿੰਘ ਪਾਰਟੀਸ਼ਨ ਤੋਂ ਪਹਿਲਾਂ ਉਹ 22 ਸਾਲ ਦੇ ਸੀ ਜਦੋਂ ਉਹਦੇ ਪੇਰੈਂਟਸ ਉਹਨੂੰ ਇੰਡੀਆ ਛੱਡ ਗਏ ਅੱਛਾ ਜੀ ਇੱਕ ਸਰਜੀਤ ਆਪਣਾ ਚੁਗਿੰਦਰ ਸਿੰਘ ਨਾਂ ਦਾ ਜ਼ਿੰਮੇਦਾਰ ਉਹਨੂੰ ਆਪਦੇ ਖੇਤੋਂ ਤੋਂ ਚੱਕ ਲਿਆ ਤੇ ਉਹਦਾ ਪਾਲਣ ਪੋਸਣ ਕੀਤਾ ਤੇ ਉਹਦਾ ਨਾਂ ਸਰਜੀਤ ਸਿੰਘ ਰੱਖਤਾ ਸਹੀ ਉਹਦਾ ਨਾਂ ਸਰਜੀਤ ਸਿੰਘ ਹੀ ਰਿਹਾ ਤੇ ਅਸੀਂ ਚੌਥੀ ਜਮਾਤ 'ਚ 1958 'ਚ ਇਕੱਠੇ ਪੜਦੇ ਸੀ ਉਸ ਤੋਂ ਬਾਅਦ ਜਦੋਂ ਛੋਟੀ ਉਮਰ ਤੇ ਇੰਨੀ ਯਾਦਾਂ ਆਪਣਾ ਹੁੰਦੇ ਚੀਜ਼ਾਂ ਯਾਦ ਨਹੀਂ ਰਹਿੰਦੀਆਂ ਮੈਨੂੰ ਉਸ ਪਤਾ ਹੈਗਾ ਜਦੋਂ ਅਸੀਂ ਇਕੱਠੇ ਤੱਪੜ ਦੇ ਉੱਤੇ ਬਹਿ ਕੇ ਪੜ੍ਹਦੇ ਹੁੰਦੇ ਸੀ ਤੇ ਮੇਰੇ ਨਾਲ ਉਹਦੀ ਸੀਟ ਹੁੰਦੀ ਸੀ ਅੱਛਾ ਫਿਰ ਕੀ ਹੋਇਆ ਉਸ ਤੋਂ ਬਾਅਦ ਇਹ ਟੀ ਇਨਸੀਡੈਂਟ ਦਾ ਉਹਦੀ ਮੈਨੂੰ ਕੋਈ ਯਾਦ ਨਹੀਂਗਾ ਫਿਰ ਉਹ ਆਪਣਾ ਵੱਡਾ ਹੋ ਗਿਆ ਵੱਡਾ ਆਣ ਕੇ ਇਧਰੋਂ ਉਹਦੇ ਜਿਹੜੇ ਰਿਸ਼ਤੇਦਾਰ ਸੀ ਉਹਨੂੰ ਇਧਰ ਪਾਕਿਸਤਾਨ ਲਿਆਏ ਅੱਛਾ ਉਦੋਂ ਉਹਦੀ ਉਮਰ ਹੋ ਸਕਦਾ ਜਨ ਕਿ ਜਵਾਨ ਜੋ 12 13 14 ਸਾਲ ਦੀ ਸੀਗੀ ਫੇਰਾਂ ਕਿ ਉਹ ਸੇ ਰਿਆ ਵੱਡਾ ਹੋਇਆ ਕੀਤਾ ਹੋਇਆ ਫੇਰ ਉਹਦੇ ਇੱਕ ਐਂਕਰ ਦੇ ਨਾਲ ਆਪਦੀ ਸਟੋਰੀ ਦੱਸੀ ਵੀ ਮੇਰੇ ਨਾਲ ਕੀ ਵਾਪਰੀ ਤੇ ਮੈਂ ਕਿਸ ਤਰ੍ਹਾਂ ਉੱਥੇ ਪੰਜਾਬ ਇੰਡੀਆ ਰਿਹਾ ਉੱਥੋਂ ਮੇਰੇ ਅਸਰ ਮੈਨੂੰ ਕਿਵੇਂ ਲੈ ਕੇ ਆਏ ਇਹ ਸਾਰੀ ਵਾਰਤਾਲਾਪ ਜਿਹੜੀ ਹੈ 1 ਘੰਟਾ 7 ਮਿੰਟ ਦੀ ਸੀਗੀ ਸਹੀ ਫਿਰ ਲੋਕਾਂ ਨੇ ਮੈਨੂੰ ਕੌਂਟੈਂਟ ਕੀਤਾ ਕਿਉਂਕਿ ਉਹਨਾਂ ਨੇ ਮੇਰਾ ਨਾਮ ਮਲਕੀਸ਼ ਸਿੰਘ ਸਿੱਧੂ ਪਿੰਡ ਮਾਸ਼ੀ ਬੁਗਰਾ ਸਾਡੇ ਪਿੰਡ ਦੇ ਹੋਰ ਜਿਹੜੇ ਸੱਜਣ ਮਿੱਤਰ ਸੀ ਵੱਡੀ ਉਮਰ ਦੇ ਸੀ ਉਹਨਾਂ ਦਾ ਨਾਮ ਲਿਆ ਸਾਡੇ ਮਾਸਟਰ ਦਾ ਨਾਮ ਲਿਆ ਹੋਰ ਜਿਹੜੇ ਜਿਹੜੀ ਯਾਰ ਸਾਰਾ ਗੱਲਬਾਤਾਂ ਕੀਤੀਆਂ ਜਦੋਂ ਸਾਡੀ ਮੁਲਾਕਾਤ ਹੋਈ ਮੈਂ ਉਸ ਅੰਕਲ ਨਾਲ ਜਿਹਨੇ ਵੀਡੀਓ ਬਣਾਈ ਸੀ ਉਹਦੇ ਨਾਲ رابطہ ਕਰਕੇ ਉਹਦੇ ਭਤੀਜੇ ਦਾ ਨੰਬਰ ਲੈ ਕੇ ਉਹਦੇ ਨਾਲ ਕੰਟੈਕਟ ਕੀਤਾ ਤੇ ਜਦੋਂ ਦੀ 2019 ਦਾ ਟਾਈਮ ਹੈਗਾ ਜਦੋਂ ਵੀਡੀਓ ਵਾਇਰਲ ਹੋਈ ਆ ਉਹਦੋਂ ਤੋਂ ਅਸੀਂ ਇੱਕ ਦੂਜੇ ਨਾਲ ਗੱਲਬਾਤ ਕਰਦੇ ਆ ਤੇ ਹਮੇਸ਼ਾ ਜਾਣ ਕੇ ਇੱਕ ਪਰਵਰਨ ਦਾ ਦੁੱਖ ਸੁਖ ਪੁੱਛਦੇ ਰਹਿੰਦੇ ਆ ਸਹੀ ਹੁਣ ਮੈਨੂੰ ਟਾਈਮ ਮਿਲਿਆ ਮੇਰੀ ਖਾਸ ਤਾਂ ਪਹਿਲੇ ਸੀ ਵੀ ਮੈਂ ਇੱਧਰ ਆਉਣਾ ਕਿਉਂਕਿ ਮੇਰੀ ਮੇਰਾ ਜਨਮ ਪਾਰਟਿਸ ਤੋਂ ਬਾਅਦ ਦਾ ਹੈ ਸਹੀ ਸਹੀ ਤੇ ਹੁਣ ਅਸੀਂ ਜੇ ਆਏ ਆ ਅੱਜ ਉਹਨੂੰ ਮਿਲਣ ਚੱਲੇ ਆ ਤੇ ਆਹ ਸਾਡੀ ਜਿਹੜੀ ਛੋਟੀ ਜਿਹੀ ਸਟੋਰੀ ਹੈਗੀ ਆ ਤੇ ਕਿੱਦਾਂ ਦਾ ਲੱਗ ਰਿਹਾ ਜੀ ਇਹਨੂੰ ਮਿਲਣ ਜਾ ਇੱਥੇ ਜਦੋਂ ਅਸੀਂ ਇੰਟਰ ਹੋਏ ਆ ਬਾਗਾ ਬਾਰਡਰ ਤੋਂ ਉਦੋਂ ਤੋਂ ਸਾਨੂੰ ਇੰਨਾ ਪਿਆਰ ਮੈਣ ਲੱਗ ਗਿਆ ਜਿਹਦਾ ਹਿਸਾਬ ਹੀ ਕੋਈ ਨਹੀਂ ਸਹੀ ਸਹੀ ਅਸੀਂ ਆਪਣਾ ਕਿਲਾ ਵੇਖਣ ਗਏ ਫਿਰ ਆਪਣਾ ਸ਼ਾਲੀਮਾਰ ਬਾਗ ਵੇਖਣ ਗਏ ਫਿਰ ਆਪਣਾ ਆਪਣਾ ਜਿਹੜੀ ਮਾਸਜ ਸੀਗੀ ਉਹ ਵੇਖਣ ਗਏ ਜਿਹੜੀਆਂ ਵੀ ਸਮਾਂ ਅਸੀਂ ਵੇਖੀਆਂ ਲੋਕਾਂ ਨੇ ਮੇਰੇ ਨਾਲ ਜੱਫੀਆਂ ਪਾ ਕੇ ਫੋਟੋਆਂ ਕਰਾਈਆਂ ਤੇ ਮੇਰੇ ਜਨ ਕੇ ਜਿਹੜੀ ਮੇਰੀ ਇੱਛਾ ਸੀਗੀ ਪਿਆਰ ਕਰਦੇ ਉਹ ਤੋਂ ਜ਼ਿਆਦਾ ਜ਼ਿਆਦਾ ਮੇਰੇ ਨਾਲ ਪਿਆਰ ਹੋਇਆ ਹਾਂਜੀ ਤੇ ਚਲੋ ਠੀਕ ਆ ਜੀ ਸਾਰੇ ਵੇਖਣ ਵਾਲਿਆਂ ਨੂੰ ਤੇ ਅੱਗੇ ਹੁਣ ਬਸ ਅਸੀਂ ਪਹੁੰਚਣ ਵਾਲੇ ਆ ਉਸ ਪਿੰਡ ਦੇ ਵਿੱਚ ਜਿੱਥੇ ਸਰਦਾਰ ਜੀ ਉਹਨਾਂ ਦੇ ਮਿੱਤਰ ਰਹਿ ਰਹੇ ਆ ਸਰਦਾਰ ਜੀ ਇਧਰ ਉਹਨਾਂ ਦਾ ਨਾਮ ਹੈਗਾ ਅਮੈਦੁੱਲਾ ਅਬੈਦੁੱਲਾ ਅਬੈਦੁੱਲਾ ਠੀਕ ਹੋ ਗਿਆ ਤੇ ਬਾਕੀ ਅਗਲੀ ਸਟੋਰੀ ਫੇਰ ਸ਼ੇਅਰ ਕਰਦੇ ਆ you did over here. ਇਹ ਇਹ ਮੇਰੇ ਭੀਜਿਆ ਦੇ ਦੋਸਤ ਆ ਅੱਛਾ ਜੀ ਮੇਰੇ ਕੋਲ ਆਏ ਸਾਰੇ ਇਕੱਠੇ ਥੈਂਕ ਯੂ ਥੈਂਕ ਯੂ ਹਾਂ ਜੀ ਬਹੁਤ ਵਧੀਆ ਲੱਗ ਰਿਹਾ ਬਹੁਤ ਵਧੀਆ ਸੇ ਅੱਛਾ ਜੀ ਇਹ ਮੇਰੇ ਭੀਜਿਆ ਦੇ ਦੋਸਤ ਐ ਕਿ ਲੋਕ ਆਪਾਂ ਆਵਾਂਗੇ ਜੀ ਵਾਦੋ ਪਾਦੋ ਪਾਦੋ ਤਾਂ ਨਹੀਂ ਪਾਦੋ ਆ ਲੈ ਰੌਚੇ ਪਾਣਦੇ ਰਹਿਆ ਨਾ ਬਾਬਾ ਜੀ ਕੁਝ ਜੇ ਬੋਲ ਇੱਕ ਨਾ ਬੋਲੋ ਜੀ ਭਾਜੀ ਆਜੋ ਕੋਈ ਨਹੀਂ ਕੋਈ ਨਹੀਂ ਆਓ ਜੀ ਆਇਆ ਜੀ ਐ ਕਿ ਬੋਲੋ ਬੁਰੀ ਟਾਈਮ ਹੈ ਪਹਿਲਾਂ ਗੱਲ ਕਰਨੀ ਵਧੀਆ ਹੁੰਦੀ ਸੇ ਮਾਰਬੂਰ ਨੇਹਾ ਜੀ ਭਾਬੀ ਜੀ ਮੇਰੇ ਖਰਚਾ ਫੋਟੋ ਗਿਆ ਨਾ ਬੁਖਾਰ ਚੜ ਗਿਆ ਹਾਂ ਬੁਖਾਰ ਚੜ ਗਿਆ ਹਾਂ ਇਹ ਜਾਨ ਦਾ ਹੋ ਜਾਂਦਾ ਥੋੜਾ ਪਾਰਟਨਰ ਵਿੱਚ ਜਿਹਾ ਜਿਹਾ ਵੀ ਫਰਕ ਪੈ ਜਾਂਦਾ ਹੈ ਉਹ ਵੀ ਹੈ ਨਾ ਅਸੀਂ ਸਾਲ ਦਾ ਹੈ ਹੈ ਮੈਂ ਮੇਰਾ ਮੇਰਾ ਜਨਮ ਪਾਰਟੀਸ਼ਨ ਤੋਂ ਬਾਅਦ ਦਾ 1 ਸਾਲ ਦਾ ਹੈ ਇਹ ਉਹ ਪਾਰਟੀਸ਼ਨ ਤੋਂ 2.5 ਸਾਲ ਦਾ ਸੀ ਹਾਂਜੀ 2.5 ਸਾਲ ਦਾ ਸੀ 80 ਸਾਲ ਦੇ ਕਰੀਬ ਆਣਾ ਹੋਊਗਾ 80 ਸਾਲ ਦੇ ਕਰੀਬ 70 ਦਾ ਮੈਂ ਹੋ ਗਿਆ 42 44 ਦਾ ਬਰਸ ਹੋਣਾ 44 ਦਾ ਬਰਸ ਹੋਊ ਤੁਹਾਡਾ ਹਾਂਜੀ 80 ਦੇ ਹੋਊਗਾ 80 ਸਾਲ ਜੀ 1958 ਦੇ ਅਸੀਂ ਇਕੱਠੇ ਪੜਦੇ ਸੀ ਜਿਮਾਨ ਅੱਛਾ ਅੱਛਾ ਹਾਂ ਤੇ ਇਹਦੀ ਜਿਹੜੀ ਸਾਡੀ ਅਸੀਂ ਤੱਪੜ ਉਹ ਤੱਪੜ ਵੇਚਾਇਆ ਹੁੰਦੇ ਸੀ ਕੱਪੜੇ ਸੀ ਜੀ ਹਾਂ ਤੱਪੜਾਂ ਦੇ ਵੇਚਦੇ ਸੀਗਾ ਮੋਹੁਰਾ ਆਜ ਹੈਗਾ ਜੀ ਹਾਂ ਇਹ ਪੰਜਾਬ ਦੇ ਬਾਲ ਹੈ ਇਹ ਸੀਟ ਤੇ ਰਣਾ ਸੀ ਯਾਨਕਿ ਜੇ ਮੈਂ ਗਾ ਮੈਨੂੰ ਸਾਰੇ ਇਨਸੀਡੈਂਟ ਯਾਦ ਹੈਗੇ ਜਾਂ ਨਹੀਂ ਪਰ ਜਿਹੜੇ ਆ ਸ ਹੈਗੇ ਬੀਨ ਸਕੂਲ ਦੇ ਇਕੱਠੇ ਪੜਾਣਾ ਚੌਥੀ ਜਮਾਤ ਜਿਹੜਾ ਉਹਨਾਂ ਨੇ ਕੀਤਾ ਫਿਰ ਨੇ ਟੀਚਰਾਂ ਦੇ ਨਾਮ ਲਏ ਜਦੋਂ ਸਾਰੀ ਵੀਡੀਓ ਵਾਇਰਲ ਹੋਈ ਫਿਰ ਮੈਨੂੰ ਸਾਰਿਆਂ ਨੇ ਕਾਊਂਟਰ ਕਰਨਾ ਸ਼ੁਰੂ ਕੀਤਾ ਵੀ ਮਕੀਤ ਤੇਰਾ ਨਾਮ ਲੈਂਦਾ ਬਾਕੀ ਮਾਸਟਰਾਂ ਦਾ ਪਿੰਡ ਸੁਲਿਆਣੀ ਚੰਨੀਆਂ ਆਪਣਾ ਤਲਵੰਡੀ ਸਾਰਾ ਬੰਦਾ ਨਾਮ ਲਿਆ ਇਹ ਹੁਣ ਮੈਨੂੰ ਪੁੱਛਦੇ ਰਹੇ ਨੇ ਉਸ ਜਿਹੜੇ ਪਿੰਡ ਪਾਸੇ-ਪਾਸੇ ਸੀ ਉਹਦਾ ਤਾਂ ਪਤਾ ਮੈਂ ਜਾਂ ਕਾਲੀਆ ਹੀ ਭੋਲ ਭੋਲੂ ਵਾਲਾ ਸੀ ਪਤਲੀ ਸੀ ਦੇ ਸਿਆਣੀਆਂ ਮਾਜੇ ਸਾਡਾ ਗੁਰਦੀਪ ਸਿੰਘ ਆਉਂਦਾ ਹੈ ਸਵੇਰ ਨੂੰ ਪੈਦਾ ਕਰਕੇ ਮੈਂ ਕਹਾਂ ਮੈਨੂੰ ਅਜੇ ਤੱਕ ਜੇ ਤਾਂ ਮੈਂ ਤਾਂ ਉਸ ਵੇ ਅੱਖਾਂ ਗੇ ਲੱਖਿਆ ਜਾਂਦਾ ਮੈਂ ਜਦੋਂ ਇਹਦੀ ਵੀਡੀਓ ਦੇਖੀ ਨਾ ਤੇ ਮੈਂ ਇਹਨੂੰ ਐਸਾ ਹੁੰਗੋ ਤੋ ਸਿਆਣਾ ਜਾ ਹੁੰਗੋ ਅੱਛਾ ਜੀ ਮੈਂ ਦੇਖ ਲੈਂਦਾ ਸੀ ਐਸਾ ਕਰ ਆਏ ਲੱਗਦਾ ਸੀ ਆਹ ਤੁਹਾਨੂੰ ਨਹੀਂ ਲੱਗਦਾ ਕਿ ਕੀ ਹੋਊਗਾ ਨਹੀਂ ਉਹ ਦਰ ਵੀ ਕਿਨਾਂ ਉਮਰ ਦੇ ਨਾਲ ਮੰਦਰਾ ਚੇਂਜ ਹੋ ਜਾਂਦਾ ਪਰ ਉਹ ਕੋਈ ਤਾਂ ਹੁਵੇਂ ਰਹਿਣੀ ਹੈ ਬਿਲਕੁਲ ਓਹੀ ਰਹਿਣੀ ਹੈ ਦੇਖਣ ਦਾ ਕਿ ਅਬ ਬੰਸ ਦਾ ਰਹਿ ਗਈ ਇਹਦੇ ਜਦੋਂ ਦੇਖਦਾ ਜਿਹੜੀ ਇਹ ਮੇਰੀ ਜਿਹੜੀ ਇੰਟਰਵਿਊ ਸੀ ਉਹ ਜਿਹੜੀ ਵੀਡੀਓ ਬਣੀ ਹੈ 1 ਘੰਟਾ 7 ਮਿੰਟ ਦੀ ਆ ਉਹਦੇ ਗੱਲਾਂ ਦੇ ਬਾਅਦ ਜਦੋਂ ਫਿਰ ਅਸੀਂ ਫੋਨ ਤੇ ਗੱਲ ਕਰਨੀ ਤੇ ਫਿਰ ਮੈਨੂੰ ਕਹਿੰਦਾ ਕਿ ਵੀ ਉਹ ਜਿਹੜੀਆਂ ਵੀਡੀਓ ਚ ਰਲ ਨਹੀਂ ਗਈਆਂ ਕਹਿੰਦਾ ਇੱਕ ਮਾਸਟਰ ਨੂੰ ਸੀ ਆਪਣੇ ਪਿੰਡ ਦੀ ਤੇ ਉਹ ਮੈਂ ਕਿਹਾ ਮੇਰੇ ਚਾਚੀ ਜੀ ਸੀ ਫਿਰ ਉਹਦਾ ਘਰਾਂ ਫੁੱਲ ਪਰ ਕੰਮ ਕਰਦਾ ਸੀ ਚਾਚਾ ਜੀ ਕਰਵਾ ਕੇ ਸਪਰਫਰ ਸੈਕਟਰੀ ਲੱਗੇ ਸੀ ਫਿਰ ਮੈਨੂੰ ਕਹਿੰਦਾ ਕਿ ਜਿਹੜੇ ਭੇਡਾਂ ਵਾਲੇ ਕਰਤਿਆਲੀ ਆ ਉਹਨਾਂ ਦਾ ਕੀ ਹਾਲ ਹੈ ਇਹਨੇ ਵੀਡੀਓ ਜੀ ਨਹੀਂ ਕਈਆਂ ਹੋ ਹੁਣ ਇਦੋਂ ਪੱਕਾ ਸੂਤ ਹੋਰ ਕੀ ਹੋ ਸਕਦਾ ਮੈਂ ਕਹਾਂ ਕਰਤਿਆਲੀ ਦਾ ਭੱਜ ਗਿਆ ਉਹਦੇ ਬੱਚੇ ਆ ਗਏ ਬਾ ਤੇ ਜਦੋਂ ਤੁਸੀਂ ਇੱਧਰ ਆਏ ਹੋ ਕਿਹੜੇ ਸਾਲ ਚ ਆਏ ਜੀ ਫਿਰ ਜੀ ਤੁਸੀਂ ਜਦੋਂ ਇੱਧਰ ਆਏ ਹੋ ਉਹ ਕਿਹੜੇ ਸਾਲ ਚ ਆਏ ਫਿਰ ਤੁਸੀਂ ਇੱਥੇ ਅਸੀਂ ਆਏ ਹਾਂ ਇਹ ਸਾਲ 60 62 ਦੇ ਅੱਛਾ ਫਿਰ ਤੁਸੀਂ ਹਾਂ ਜੀ ਉਦੋਂ 60 ਬਾ ਉਦੋਂ ਫਿਰ ਜੁੜ ਹੋਗੇ ਸੀ ਤੁਸੀਂ ਤਾਂ ਹਾਂ ਜੀ ਮੈਂ ਉਹ ਸਿਪੜਦਾ ਲਿਆ ਅੱਛਾ ਜੀ ਕਿੱਥੋਂ ਤੱਕ ਬੜੇ ਤੁਸੀਂ ਪਹਿਲਾਂ ਦੇ ਇਤਿਜਾਨ ਜਮਾਤਾ ਤੋਂ ਪੜੀਆਂ ਨਾ ਮਾਸੀ ਗੁਗਰੇ ਹਾਂਜੀ ਤੇ ਉਸ ਤੋਂ ਬਾਅਦ ਮੋਕੇ ਦਾ ਪੜਦਾ ਮੋਕੇ ਬੜੇ ਅੱਛਾ ਜੀ ਠੀਕ ਹੈ ਤੇ ਇਹ ਉਤਰਾ ਦੇ ਦਾ ਸਵਾਦ ਹੈ ਕਿ ਨਹੀਂ ਮਾਤਰ ਗਦੀਪ ਸਿੰਘ ਜੀ ਗਦੇ ਸੁਧਿਆਗੀਆਂ ਸੀ ਅੱਛਾ ਜੀ ਉਹਨੇ ਪੁੱਛਿਆ ਸੀ ਜਬਾਨੀ ਇੱਕ ਸਵਾਦ ਹੈ ਅੱਛਾ ਜੀ ਸਨ ਚੌਸੀ ਜਮਾਦਿਆ ਦਾ ਠੀਕ ਹੈ ਉਹ ਅਜੇ ਤੱਕ ਮੈਨੂੰ ਯਾਦ ਹੈ ਉਹਨੇ ਆਖਿਆ ਸੀ ਜੀ 100 ਬੰਦ 100 ਰੁਪਈਆ ਤੇ 100 ਜਾਨਵਰ ਲੈਣਾ ਉਹ ਜੇ ਦੱਸੋ ਵੀ ਚਿੜੀਆਂ ਕਿੰਨੀਆਂ ਹੋਣੀਆਂ ਤੇ ਕਬੂਤਰ ਕਿੰਨੇ ਆਉਣਗੇ ਤੇ ਕਿੰਨੇ ਬਾਜ ਆਉਣਗੇ ਇੱਥੇ ਦਸਾਂ ਮਸਲੇ ਮੈਂ ਤਾਂ ਪੜਿਆ ਨੂੰ ਮੈਂ ਸਵਾਲ ਪਾਇਆ ਪਰ ਉਹਨਾਂ ਦੀ ਗੇਮ ਦੇ ਵਿੱਚ ਨਹੀਂ ਆਇਆ ਸਾਨੂੰ ਅਜੇ ਮੈਨੂੰ ਅਜੇ ਤਾਂ ਕਿ ਯਾਦ ਹੈ ਉਹਨੇ ਕਿ 100 ਰੁਪਈਆ ਦਾ 100 ਜਾਨਵਰ ਲੈਣਾ ਇਹ ਦੱਸਣਾ ਕਿ ਬਾਜ ਕਿੰਨੇ ਨੇ ਦੂਸਰੇ ਕਿੰਨੇ ਨੇ ਤੇ ਚਿੜੀਆਂ ਕਿੰਨੀਆਂ ਨੇ ਚਿੜੀਆਂ ਦੇ ਰੁਪਈਏ ਦੀਆਂ ਇਹ 16 ਤੇ ਕਬੂਤਰ 1 ਰੁਪਈਏ ਦਾ ਇੱਕ ਤੇ 5 ਰੁਪਏ ਦਾ ਇੱਕ ਬਾਜ 15 5 75 ਹੂੰ 75 ਰੁਪਏ ਦੇ ਬਾਅਦ 15 ਇੱਕ ਇੱਕ ਕਬੂਤਰ ਦੇ ਇੱਕੀਆਂ ਪੰਿਆਂ ਦੇ ਕਿਉਂ ਰੁਪਈਆਂ ਦੀਆਂ 64 ਜੜੀਆਂ ਦੇ ਇਹਨਾਂ ਨੂੰ ਹਿਸਾਬ ਕਰ ਦੋ ਜਾਨਵਰ ਵੀ 100 ਪੂਰਾ ਹੋ ਗਿਆ ਤੇ 200 ਤੇ ਰੁਪਈਆਂ ਵੀ 100 ਪੂਰਾ ਹੋ ਗਿਆ ਸਭ ਕੁਝ ਸੁਣਾ ਦਿੰਦਾ ਜੀ ਕਿੰਨੇ ਸਾਲ ਪੁਰਾਣਾ ਉਹ ਪਾ ਜੀ ਬੜੀ 25 ਸਾਲ ਸੀ ਉਮਰ ਤੁਹਾਡੀ ਜਦੋਂ ਤੁਸੀਂ ਇੱਥੇ ਆ ਗਏ 25 ਤੋਂ ਪਹਿਲੇ ਆਏ ਨੇ ਜੀ ਨਹੀਂ ਜੇ 25 ਸਾਲ ਦੇ 15 ਸਾਲ ਪਦਰਸਾ 15 ਕੁ ਸਾਲ ਦੇ ਸੀ ਹਾਂ ਜੀ ਮੁੱਛਾਂ ਨਹੀਂ ਤੇ ਗੁਰਦਿਆਂ ਜੀ ਨਹੀਂ ਮੁੱਛਾਂ ਨਹੀਂ 15 ਸਾਲ ਨਹੀਂ 18 19 ਸਾਲ ਦੇ ਹੋਏ ਤਾਂ 3 ਸਾਲ ਪਹਿਲੇ ਸੀ ਨੀ ਪਾਰੀ 2.5 ਸਾਲ ਪਹਿਲਾਂ 45 ਦਾ ਜਿਹੜਾ ਬੰਦਾ ਦਾ ਹੁੰਦਾ 60 ਬਾਅਦ ਦਾ ਹੈ ਨਾ ਅਯੂਖਾ ਕੇ ਸੁਣਦਾ ਹੈ ਮਤਲਬ ਦੋ ਦਰ ਸੁਣਦਾ ਹੈ ਅਯੂਖਾ ਦੀ ਗਵਰਨਮੈਂਟ ਜੀ ਆ ਸਮਾਜੀ ਭਾਈ ਮੈਂ ਬਾਅਦ ਮਿਡਲ ਕੀਤੀ ਹੈ ਜੀ ਤੋਂ ਜਨਨ ਜਿਤਕ ਤੁਸੀਂ ਕਿ 4 ਸਾਲ ਹੋ ਰਹੇਗੇ ਹਾਂਜੀ ਠੋਜਨ ਵਿਚਾਰ ਬਾਠ ਹੋਗੇ ਬਾਠ ਹਾਂ ਫਿਰ ਉਸ ਤੋਂ ਬਾਅਦ ਤੁਸੀਂ ਕਦੇ ਉੱਥੇ ਗਏ ਜੀ ਦੁਬਾਰਾ ਚੱਕਰ ਲੱਗਾ ਕਰ ਨਹੀਂ ਦੁਬਾਰਾ ਚੱਕਰ ਨਹੀਂ ਲੱਗਾ ਬੰਦੇ ਆਉਂਦੇ ਰਹੇ ਨੇ ਹੂੰ ਇਹਨਾਂ ਨੇ ਫਿਰ ਮੈਨੂੰ ਇੱਥੋਂ ਵਾਲਿਆਂ ਨੇ ਮੱਸੀ ਨੇ ਨਾਲ ਲੱਗੰਦਾ ਤੇ ਦੇਰਗੱਤ ਮੇਰੀ ਮਾਸੀ ਦਾ ਘਰ ਸੀ ਉਹਦੇ ਘਰ ਉਹ ਆਂਦੇ ਸੀ ਤੇ ਉਹਨਾਂ ਨੇ ਆਖਿਆ ਕਿ ਸਾਨੂੰ ਇੱਕ ਹੀ ਮੜਾ ਦਿਓ ਉਹਨਾਂ ਆਖਿਆ ਜੀ ਉਹਨਾਂ ਨੂੰ ਮੈਨੂੰ ਵੀ ਜਲ ਕਰ ਨਹੀਂ ਤੇ ਦੁਬਾਰਾ ਨਾ ਆਇਆ ਇਹ ਸੂ ਉਹ ਬੜਾ ਬੜਾ ਲੱਗਦਾ ਹੈ ਕਿ ਆਇਆ ਸੀ ਤੇ ਮੈਨੂੰ ਦਿਲ ਕਰਦਾ ਜਾਨੂ ਹਾਂਜੀ ਦਿਲ ਕਰਦਾ ਇਹ ਚਾ ਕਰਦਾ ਉਹ ਜੀ ਦਿਲ ਕਰਦਾ ਡਲਤਾ ਇਹ ਨਾ ਕਰਦਾ ਬੱਚੇ ਕਹਿੰਦੇ ਜੇ ਤੂੰ ਉੱਥੇ ਚਲਾ ਗਿਆ ਤੂੰ ਵਾਪਸ ਨਹੀਂ ਆਉਣਾ ਇਹਦੇ ਬਿਆਨ ਲਈ ਆ ਰਹੇ ਨਾ ਓਏ ਸੋਕ ਚਾਹੀਦੀ ਸਾਰਾ ਕੋ ਸੋਕ ਮੇਰੇ ਕਦੇ ਡਰਾਈਵ ਕੀਤਾ ਕਦੇ ਵੀ ਨਹੀਂ ਕੀਤਾ ਨਹੀਂ ਇਹ ਕੀ ਹੋਇਆ ਨਾ ਸਾਡੇ ਪਿੰਡ ਟੂਰਨਾਮੈਂਟ ਲੱਗਦਾ ਪੰਜ ਚੇਜ਼ ਦਾ ਉਹਨੂੰ ਪਾਈ ਤੇ ਜਨ ਆਪਣਾ ਮਾਰਚ ਨੂੰ ਹੋ ਰਿਹਾ 19 ਦੇ ਵਿੱਚ ਅਸੀਂ ਕੋਸ਼ਿਸ਼ ਕੀਤੀ ਵੀਰਾਂ ਦਾ ਪਾਸਵਰਡ ਬਣਾ ਕੇ ਕਿਤੇ ਉਸ ਪੇਪਰ ਵਾਲਾ ਕਰਕੇ ਨੂੰ ਸਦਗੀ ਮਨੂੰ ਕਿ ਕੋਵਿਡ ਆ ਗਈ ਇਹ ਕੋਵਿਡ ਆ ਗਈ ਫਿਰ ਫੇਰ ਕੰਮ ਚੇਰੇਗੇ ਇਹ ਲੈ ਜੀ ਲੈ ਨੂੰ ਕੱਛੇ ਜਾਂਦੇ ਸੀ ਲੋਕੀ ਕੱਛੇ ਜਾਂ ਨਾਲ ਫੋਟੋਆਂ ਲਵਾਈਆਂ ਇੰਨੀਆਂ ਸਾਨੂੰ ਸਾਨੂੰ ਹਿੱਲਣ ਦੇਂਦੇ ਸੀ ਸਹੀ ਹਾਂ ਫਿਰ ਮੈਂ ਨਾ ਬੱਚਣ ਗਿਆ ਮੈਂ ਇਹ ਗੱਲ ਸੁਣੂ ਮੈਨੂੰ ਸੋਰੀ ਤੇ ਤਾਰ ਜੋ ਤੇ ਸ਼ਾਮ ਨੂੰ ਪਿੱਕ ਕਰਦੇ ਕਰੋ ਹੱਦ ਫੋਟੋਆਂ ਲਾਈਆਂ ਜਿਵੇਂ ਹੁਣ ਬੱਚੇ ਕੀ ਭੈਣਾ ਕੀ ਭਾਈ ਕੀ ਬੇਟੀਆਂ ਕੀ ਬੇਟੇ ਕੀ ਸਾਰੇ ਜੀ ਅਸਲਾਮੁਅਲੈਕੁਮ ਤੇ ਸਸਰੀ ਘਰ ਦਾ ਸਰਦਾਰ ਵੀਰਾ ਨੂੰ ਤੇ ਮੁਲਾਕਾਤ ਤੁਸੀਂ ਆਲਰੇਡੀ ਵੀਡੀਓ ਚ ਵੇਖ ਚੁੱਕੇ ਜੇ ਤੇ ਆਪਾਂ ਹੁਣ ਆਪਣੇ ਬਾਬਾ ਜੀ ਬੈਦੁੱਲਾ ਕੋ ਕੁਝ ਚੰਦ ਸਵਾਲ ਕਰਾਂਗੇ ਅੱਛਾ ਬਾਬਾ ਜੀ ਤੁਸੀਂ ਕਿੱਦਾਂ ਉੱਥੇ ਰਹੇ ਸੀ ਇੰਡੀਆ ਚ ਅਸੀਂ ਇਸ ਤਰ੍ਹਾਂ ਰਹੇ ਆ ਕਿ ਮੇਰੇ ਬਾਜ਼ ਨੇ ਮੈਨੂੰ ਚੁੱਕਿਆ ਹੋਇਆ ਸੀ ਤੇ ਜਦੋਂ ਉੱਥੇ ਬੰਦੇ ਲੱਗੇ ਨੇ ਇਹਨਾਂ ਦੇ ਮਗਰ ਬੱਚੀਆਂ ਲੈ ਕੇ ਉਹਦੇ ਮੈਨੂੰ ਉਸੇ ਸੈਟ 'ਤੇ ਆ ਗਿਆ ਚਾਰ ਬੰਦੇ ਸੀ ਇਹ ਤੇ ਦੂਸਰੇ ਨੇ ਆਖਿਆ ਵੀ ਅਸੀਂ ਤਾਂ ਵੇਲੇ ਜਾਂਦੇ ਪਏ ਤੇ ਤੂੰ ਇਹ ਮੁੰਡਿਆਂ ਨੂੰ ਚੁੱਕੇ ਮੁੰਡਿਆਂ ਨੂੰ ਕਿਤੇ ਬਾਹ ਦੇ ਵਾਟ ਤੇ ਤੇ ਆਜਾ ਆਪਾਂ ਲੋਕ ਚਲੀਏ ਕਮਾਦ ਦੇ ਵਿੱਚ ਫਿਰ ਇਹ ਕਮਾਦ 'ਚ ਲੋਕ ਗਏ ਤੇ ਜਿਹੜੇ ਬੰਦੇ ਇਹਨਾਂ ਨੂੰ ਲੱਭਦੇ ਫਿਰਦੇ ਕਮਾਦ 'ਚ ਵੜੇ ਤੇ ਦੂਸਰੀ ਗੁੱਠੋ ਨਿਕਲ ਕੇ ਤੇ ਨਸਿਆ ਇਹਦੇ ਤੇ ਮੈਨੂੰ ਉਸੇ ਵਾਟ ਤੇ ਬੈਠੇ ਨੂੰ ਛੱਡ ਦਿੱਤਾ ਤੇ ਉਹਲੇ ਬੰਦੇ ਇਧਰੋਂ ਗਏ ਸੀ ਉਹਨਾਂ ਨੇ ਗੱਡਿਆਂ 'ਆਂ ਸਮਾਨ ਵੱਧਾ ਹੋਇਆ ਅੱਜ ਜੇ ਮਾਲ ਵੱਧਾ ਹੋਇਆ ਸੀ ਸਮਾਨ ਗੱਡਿਆਂ 'ਤੇ ਲੱਜਿਆ ਸੀ ਉਹਨਾਂ ਜਾਂਦਿਆਂ ਨੂੰ ਮੈਂ ਲੱਭ ਗਿਆ ਉਹ ਚੋਕੇ ਲੈ ਕੇ ਮੈਨੂੰ ਤੇ ਤੁਹਾਨੂੰ ਨਾਂ ਯਾਦ ਆ ਕਿੰਨੇ ਚੁੱਕੇ ਖੜਿਆ ਸੀ ਤੁਹਾਨੂੰ ਜਗਿੰਦਰ ਸਿੰਘ ਅਸੀਂ ਬਾਬਾ ਜਗਿੰਦਰ ਸਿੰਘ ਸਹੀ ਹੋ ਗਿਆ ਤੇ ਪਾਲਿਆ ਪੋਸਿਆ ਵੀ ਉਹਨੇ ਹੀ ਉਹਨਾਂ ਪਾਲਿਆ ਪੋਸਿਆ ਮੈਨੂੰ ਸਕੂਲ ਪੜ੍ਹਨੇ ਵੀ ਉਹਨਾਂ ਪਾਇਆ ਮਾਚੀ ਬੁਗਲੇ ਸਹੀ ਹੋ ਗਿਆ ਸਹੀ ਤੇ ਫੇਰ ਮਤਲਬ ਉਥੋਂ ਹਾਂਜੀ ਬਾਬਾ ਜੀ ਅਸੀਂ ਤੁਹਾਨੂੰ ਪੁੱਛ ਰਹੇ ਸੀ ਕਿ ਤੁਸੀਂ ਵਾਪਸ ਫੇਰ ਉਥੋਂ ਕਿੱਦਾਂ ਆਏ ਸੀ ਮਾ ਬਸ ਫਾਇਲ ਕਾ ਬੰਦਾ ਜਿਹੜਾ ਨਾ ਉਥੋਂ ਦੀ ਲਾਂਕੀ ਆਏ ਆ ਬੰਦੇ ਦੋ ਨਾਸ ਮੇਰੇ ਉਮੈ ਮਖੂ ਦਾਇਆ ਤੇ ਨਹੀਂ ਤੁਸੀਂ ਉਹਨਾਂ ਨੂੰ ਆਖਿਆ ਸੀ ਵੀ ਮੈਨੂੰ ਵਾਪਸ ਛੱਡ ਆਓ ਜਾਂ ਕਿੱਦਾਂ ਨਹੀਂ ਜੋ ਮਾਮਾ ਮੇਰਾ ਜੈ ਹੈ ਨਾ ਇੱਥੇ ਹਾਂਜੀ ਉਹ ਇੱਥੇ ਬੰਦਾ ਉਹਦੇ ਕੋਲ ਆਂਦਾ ਸੀ ਇੱਕ ਅੱਛਾ ਜੀ ਉਹਨਾਂ ਨੇ ਆਖਿਆ ਸੀ ਮੈਂ ਮੁੰਡਾ ਸਿਆਣ ਕੇ ਛੱਡਿਆ ਮਖੂ ਹੂੰ ਉਹ ਤੋਂ ਮੁੰਡਾ ਸੰਭਿਆ ਦਿਓ ਅੱਛਾ ਉਹਨਾਂ ਨੇ ਫਿਰ ਜਾ ਕੇ ਮਖੂ ਆਇਆ ਬੰਦਿਆਂ ਤੋਂ ਮੈਨੂੰ ਲੈ ਆਂਦਾ ਸਹੀ ਸਹੀ ਆਈ ਕੇ ਬਾਰੇ ਇਹ ਕਿਹੜੇ ਸੰ ਦੀ ਗੱਲ ਆ ਜਦੋਂ ਵਾਪਸ ਆਇਆ ਇਹ ਸੰ 60 ਦੀ ਗੱਲ ਆ 1960 ਸਯੋਗਾ ਤੇ ਹੁਣ ਇਹ ਮਤਲਬ ਤੁਹਾਡੇ ਕਲਾਸ ਫੈਲੋ ਤੁਹਾਨੂੰ ਅੱਜ ਮਿਲਣ ਆਏ ਆ ਤੁਹਾਨੂੰ ਕਿੱਦਾਂ ਲੱਗਣ ਲਿਆ ਬੜਾ ਖੁਸ਼ੀ ਹੋਈ ਦਿਲ ਬੜੀ ਖੁਸ਼ੀ ਹੋਈ ਅੱਜ ਤੁਹਾਨੂੰ ਵਾਦ ਕੇ ਅੱਛਾ ਜੀ ਤੇ ਉੱਥੇ ਜਾਣ ਨੂੰ ਦਿਲ ਕਰਦਾ ਫੇਰ ਬੜਾ ਬਸ ਵੇਖਣ ਨੂੰ ਦਿਲ ਕਰਦਾ ਜੇ ਕੋਈ ਕਿਉਂਕਿ ਮੈਂ ਪੈਦਾ ਵੀ ਉਧਰ ਹੀ ਹੋਇਆ ਸੀ ਤੇ ਉਧਰ ਹੀ ਮੈਂ ਪੜਿਆ ਹੈ ਉਦ ਜਿਹੜੀ ਮੇਰੀ ਘੁੰਮਣਾ ਉਧਰ ਵੀ ਪਈ ਹੋਈ ਸੀ ਉਹ ਤਾਂ ਸਿਰ ਮੇਰੇ ਮਾਮੇ ਨੇ ਮੈਂ ਆਖਿਆ ਤਾਂ ਵੀ ਮੈਂ ਤੂੰ ਮੇਰਾ ਪਣਾਮਾ ਹੈ ਤੇ ਮੈਨੂੰ ਸਿਆਣ ਕਿਉਂ ਤੇ ਛੱਡਿਆ ਆ ਬੰਦੇ ਜਾ ਕੇ ਫਿਰਦਾ ਆ ਤੇ ਜਦੋਂ ਤੁਸੀਂ ਇੱਧਰ ਆਏ ਵਾਪਸ ਤੇ ਮਾਂ ਬਾਪੂ ਦੋ ਹੈਗੇ ਸੀ ਤੁਹਾਡੇ ਮਾਮਾ ਜੀ ਹੈਗੇ ਸੀ ਮਾਂ ਪਿਓ ਦੋਵੇਂ ਹੈਗੇ ਦੋਵੇਂ ਹੈਗੇ ਸੀ ਦੋਵੇਂ ਸਹੀ ਹੋ ਗਿਆ ਮਤਲਬ ਉਹਨਾਂ ਨੂੰ ਆ ਕੇ ਮਿਲ ਲਿਆ ਸੀ ਜੀ ਤੇ ਹਾਂਜੀ ਸਰਦਾਰ ਮਲਕੀਰ ਸਿੰਘ ਸਿੱਧੂ ਸਾਹਿਬ ਹਾਂਜੀ ਤੁਸੀਂ ਆਏ ਆਪਣੇ ਪੁਰਾਣੇ ਯਾਰ ਨੂੰ ਮਿਲੇ ਜਿ ਕਿਦਾਂ ਦਾ ਅੱਜ ਲੱਗ ਰਿਹਾ ਬਹੁਤ ਵਧੀਆ ਲੱਗਾ ਬਹੁਤ ਇਹਨਾਂ ਜਣਾਂ ਦੇ ਵਿਛੜੇ ਮਿਲੇ ਆ ਇਕੱਠੇ ਪੜਦੇ ਸੀਗੇ ਕਿਉਂਕਿ ਜਿਹੜੇ ਹਮ ਜਮਾਤੀ ਹੁੰਦੇ ਆ ਉਹਨਾਂ ਦੀ ਯਾਦ ਆਈ ਜਾਂਦੀ ਆ ਉਹਨਾਂ ਨਾਲ ਅਟੈਚਮੈਂਟ ਰਹਿੰਦੀ ਆ ਇਕੱਠੇ ਪੜੇ ਹੁੰਦੇ ਚਾਹੇ ਦੂਜੀ ਜਮਾਤ ਚਾਹੇ ਸਰਪਤੀਜੀ ਚਾਹੇ ਚਾਹੇ ਕਾਲਜ ਚਾਹੇ ਚਾਹੇ ਹੋਰ ਕਿਸੇ ਵੀ ਆਪਣੇ ਯੂਨੀਅਨ ਚ ਹੈਗੇ ਆ ਤੇ ਹੁੰਦਾ ਹੀ ਆ ਉਹਦੇ ਨਾਲ ਨਾਲ ਇਸ ਤਰ੍ਹਾਂ ਵੀ ਸਾਨੂੰ ਇਹਨੂੰ ਮਿਲਿਆ ਮਿਲ ਕੇ ਸਾਰਾ ਆਪਣਾ ਵੀ ਬਹੁਤ ਵਧੀਆ ਲੱਗਾ ਬਾਕੀ ਜਿਹੜਾ ਹੋਰ عوام ਹੈਗਾ ਪਾਕਿਸਤਾਨ ਦਾ ਉਹਨਾਂ ਨੇ ਵੀ ਸਾਨੂੰ ਇਨਾ ਪਿਆਰ ਦਿੱਤਾ ਜਿਹਦਾ ਸਾਫ਼ ਕੋਈ ਨਹੀਂ ਦਿਲੋਂ ਅਸੀਂ ਬਹੁਤ ਖੁਸ਼ ਆ ਮੇਰੇ ਨਾਲ ਮੇਰੇ ਦੋ ਭਤੀਜੇ ਆਏ ਆ ਇਹ ਆਪਣਾ ਬਾਈ ਜੀ ਤੁਹਾਡਾ ਦੇ ਤਾਰਫ਼ ਹੈਗਾ ਸਾਨੂੰ ਤੇ ਆ ਬਾਈ ਹੁਣਾਂ ਦਾ ਵੀ ਹੈਗਾ ਥੋੜਾ ਜਿਹਾ ਸਾਡੇ ਵੇਖਣ ਵਾਲਿਆਂ ਦੇ ਨਾਲ ਵੀ ਸ਼ੇਅਰ ਕਰ ਦਿਓ ਹਾਂਜੀ ਮੇਰਾ ਨਾਮ ਰਜਿੰਦਰ ਸਿੰਘ ਸਿੱਧੂ ਆ ਵੈਸੇ ਸਾਰੇ ਰਾਜ ਕੰਦੇ ਤੇ ਮੈਂ ਕੈਨੇਡਾ ਦੇ ਵਿੱਚ ਰਹਿਣਾ ਜੀ ਤੇ ਕਿੱਦਾਂ ਦਾ ਲੱਗ ਰਿਹਾ ਤੁਹਾਨੂੰ ਵੀ ਮੁਲਾਕਾਤ ਦੇਖ ਕੇ ਮੈਂ ਥੋੜਾ ਇਮੋਸ਼ਨਲ ਹੋ ਰਿਹਾ ਇਹਨਾਂ ਦਾ ਮੇਲ ਦੇਖ ਕੇ ਪਹਿਲਾਂ ਤਾਂ ਹਨਾ ਸਹੀ ਪਰ ਇੱਥੇ ਪਿਆਰ ਬਹੁਤ ਮਿਲਿਆ ਸਾਨੂੰ ਬਹੁਤ ਜ਼ਿਆਦਾ ਪਿਆਰ ਮਿਲਿਆ ਤੁਸੀਂ ਲੋਕਾਂ ਨੇ ਸਾਨੂੰ ਇੰਨਾ ਜ਼ਿਆਦਾ ਪਿਆਰ ਦਿੱਤਾ ਕਿ ਸ਼ਬਦਾਂ ਚ ਬਿਆਨ ਨਹੀਂ ਕੀਤਾ ਜਾ ਸਕਦਾ ਸਹੀ ਹੈ ਤੇ ਆਪਣਾਪਣ ਬਹੁਤ ਹੈ ਬਹੁਤ ਖੁਸ਼ੀ ਹੋਈ ਇੱਥੇ ਆ ਕੇ ਸਾਨੂੰ ਸਹੀ ਜੀ ਹਾਂਜੀ ਭਾਜੀ ਤੁਸੀਂ ਵੀ ਦੱਸੋ ਕੁਝ ਮੁਲਾਕਾਤ ਕਿੱਦਾਂ ਦੀ ਲੱਗ ਰਹੀ ਤੁਹਾਨੂੰ ਤੁਹਾਡੇ ਦੇ ਚਾਚਾ ਜੀ ਨਾ ਮਲਕੀਤ ਸਿੰਘ ਸਿੱਧੂ ਹਾਂਜੀ ਚਾਚਾ ਜੀ ਸਾਡਾ ਕੋਈ ਪਿੰਡ ਆ ਵਾਸੀ ਮੈਂ ਕੈਨੇਡਾ ਦੇ ਨਾਲ ਅੱਛਾ ਅੱਛਾ ਤੇ ਸਾਡੀ ਚਿਹਰ ਤੋਂ ਚੱਲਦਾ ਸੀ ਵੀ ਜਾ ਕੇ ਆਉਣਾ ਪਾਕਿਸਤਾਨ ਸਾਡੀਆਂ ਹਿਸਟੋਰੀਕਲ ਪਲੇਸਿਸ ਆ ਵੀ ਨਾਲੀਆਂ ਗੁਰੂ ਘਰਾਂ ਤੇ ਫਿਰ ਇਹਨਾਂ ਦਾ ਸੀ ਜੇ ਸਾਨੂੰ ਵਿਚਰਿਆਂ ਨੂੰ ਮਿਲਾਂਗੇ ਹਾਂਜੀ ਤੇ ਜਿੱਥੇ ਬੈਠੇ ਆ ਬਹੁਤ ਚੰਗਾ ਲੱਗਿਆ ਜੀ ਬਹੁਤ ਪਿਆਰ ਕੀਤਾ ਸਾਰਿਆਂ ਨੇ ਠੀਕ ਜਿੱਥੇ ਜਿੱਥੇ ਜਾਣਾ ਪਿਆਰ ਮਿਲ ਗਿਆ ਅੱਛਾ ਸਰਦਾਰ ਜੀ ਹੁਣ ਤੁਹਾਡਾ ਜਿਹੜਾ ਬੇਲੀ ਯਾਰ ਆ ਉਹਦਾ ਆਪਣਾ ਫੇਰ ਪਿੰਡ ਵੇਖਣ ਨੂੰ ਦਿਲ ਕਰ ਰਿਹਾ ਤੇ ਉਹਦੇ ਵਾਸਤੇ ਕੋਈ ਪ੍ਰਬੰਧ ਕਰੋਗੇ ਤੁਸੀਂ ਮਤਲਬ ਉੱਥੇ ਸਾਡੇ ਟੂਰਨਾਮੈਂਟ ਹੋ ਰਿਹਾ ਉੱਥੇ ਅੱਛਾ ਤੇ ਸਾਡੀ ਕੋਸ਼ਿਸ਼ ਇਹ ਹੈਗੀ ਆ ਵੀ ਜੋ ਵੀ ਇਸ ਕੰਮ ਕਰਨਾ ਸਹੀ ਤਰੀਕੇ ਨਾਲ ਕਰਨਾ ਹੈ ਜਿਹੜਾ ਕਿ ਕਾਨੂੰਨ ਦੇ ਹਿਸਾਬ ਨਾਲ ਹੁੰਦਾ ਹੈ ਸਹੀ ਉਹ ਹਿਸਾਬ ਨਾਲ ਅਸੀਂ ਜੋ ਪੇਪਰਵਰਕ ਹੋਊਗਾ ਉੱਥੇ ਭੇਜਾਂਗੇ ਇਹਨਾਂ ਨੂੰ ਉੱਥੇ ਚੌਣਾ ਜਾਣ ਕੇ ਨਾਲ ਤਾਂ ਆਪਣੀ ਜਨਮ ਭੂਮੀ ਵੀ ਵੇਖਣ ਨਾਲ ਟੂਰਨਾਮੈਂਟ ਦੇਖਾਂ ਚਲੋ ਜੀ لازਮੀ ਕਰਨਾ ਹਾਂਜੀ ਭਾਈ ਆ ਇਹਨਾਂ ਸੇ ਕੁਝ ਲੈ ਕੇ ਆਏ ਆ ਤੁਹਾਨੂੰ ਮਰਮੜਾ ਗਿਆ ਫਿਰ ਜਿੰਨਾ ਖੇਗਾ ਹਾਂਜੀ ਦੋ ਦੋ ਮੈਂ ਤੇ ਮੇਰੇ ਦੋਨੋਂ ਭਤੀਜੇ ਹਾਂਜੀ ਦੋ ਦੋ ਆਜੋ ਵੀ ਆ ਆ ਰਾਇਆ ਬਟ ਹਲ ਕਿਤੇ ਰਣੇ ਦੀ ਆਜੋ ਤੁਸੀਂ ਇੱਧਰ ਆਜੋ ਫਿਰ ਕਿੰਨੇ ਫੀਸ ਆ ਕੇ ਨਾ ਦੇ ਨਾ ਹਾਂ ਤੇ ਕਰਾਂ ਨਾ ਬਣਾ ਬਣਾ ਤੈਨੂੰ ਠੀਕ ਆ ਆ ਬੱਸ ਯਾਰ ਪਾਸਪੋਰਟ ਬਣਾਇਂ ਠੀਕ ਹੈ ਠੀਕ ਹੈ ਆ ਜੀ ਆਪਣਾ ਸਰਦਾਰ ਜੀ ਨੇ ਆਪਣੇ ਬੇਲੀ ਨੂੰ ਪੈਸੇ ਦੇ ਦਿੱਤੇ ਪਾਸਪੋਰਟ ਬਣਾਉਣ ਕਰਕੇ ਤੇ ਇਨਸ਼ਾਅੱਲਾ ਅੱਲਾ ਨੇ ਚਾਇਆ ਰੱਬ ਨੇ ਚਾਇਆ ਤੇ ਇਹ ਆਪਣੀ ਜਨਮ ਭੂਮੀ ਜ਼ਰੂਰ ਵੇਖ ਕੇ ਆਉਣੀ ਹੈ। ਤੇ ਇੱਛਾ ਜਲਦੀ ਚੰਗੀ ਹੋਵੇ। ਹਾਂਜੀ। ਤੇ ਇਨਸ਼ਾਅੱਲਾ ਜੀ ਪੂਰੀ ਹੋਵੇ। ਬਹੁਤ ਜਲਦੀ। ਸਾਰੇ ਵੀਰ ਦੁਆ ਕਰ ਦਿਓ ਤੇ ਖੁਸ਼ ਰਹੋ ਸਾਰੇ ਤੇ ਹੱਸਦੇ ਵਾਸਤੇ ਰਹੋ। ਅੱਲਾ ਹਫਜ਼ ਸਾਰੇ ਦਾ। ਬਹੁਤ ਜੀ।